ਕਨਵਰ ਗਰੇਵਾਲ ਦੇ ਸ਼ੋਹ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਦਰਸ਼ਕ ਉਸ ਨੂੰ ਸਿੱਧੂ ਮੂਸੇਵਾਲਾ ਦਾ ਗੀਤ ਗਾਉਣ ਲਈ ਕਹਿੰਦੇ ਨੇ ਤੇ ਕਨਵਰ ਗਰੇਵਾਲ ਨੇ ਕਿਹਾ ਕਿ ਮੈਨੂੰ ਸਿੱਧੂ ਦਾ ਕੋਈ ਗੀਤ ਨਹੀਂ ਆਉਂਦਾ। ਉਹਨਾਂ ਨੇ ਅਜਿਹਾ ਕਿਉਂ ਕਿਹਾ? ਹੋਰ ਕੀ ਕਿਹਾ ਸਿੱਧੂ ਦੇ 팬 ਨੂੰ ਅੱਗੇ ਵੀਡੀਓ 'ਚ ਦੇਖਦੇ ਆਂ। ਤੁਹਾਨੂੰ ਇਹ ਵੀ ਦੱਸ ਦਈਏ ਕਿ ਕਨਵਰ ਗਰੇਵਾਲ ਸਿੱਧੂ ਮੂਸੇਵਾਲੇ ਨੂੰ ਬੜਾ ਪਿਆਰ ਕਰਦਾ ਸੀ ਤੇ ਆਪਣੀਆਂ ਗੱਲਾਂ ਨਾਲ ਹਮੇਸ਼ਾ ਹੀ ਆਪਣੇ ਲਾਈਵ ਸ਼ੋਅ ਦੇ ਵਿੱਚ ਦਰਸ਼ਕਾਂ ਨੂੰ ਪ੍ਰਭਾਵਿਤ ਵੀ ਕਰਦਾ ਆ ਰਿਹਾ ਹੈ। ਆਓ ਦੇਖੀਏ ਕੀ ਕਿਹਾ ਕਨਵਰ ਗਰੇਵਾਲ ਨੇ। ਸਿੱਧੂ ਮੂਸੇਵਾਲਾ ਦਾ ਗੀਤ ਮੈਂ ਉਹਦਾ ਲਈ ਪਿਆਰ ਹਮੇਸ਼ਾ ਭੇਜਦਾ ਭਾਈ ਜਦਾਂ ਕਹਿਣ ਦੀ ਲੋੜ ਨਹੀਂ ਮੈਂ ਅਮਰੀਕਾ ਸੀ ਬੜਾ ਮੁੰਡਾ ਦੀ ਬਾਤ ਹੋਈ ਹੈ ਤੇ ਮੈਂ ਜਿਸ ਦਿਨ ਇੱਥੇ ਆਇਆ ਇੰਡੀਆ ਤਤੀਜੇ ਦਿਨ ਉਹਨਾਂ ਦੇ ਘਰੇ ਸੀ ਪਰ ਮੈਨੂੰ ਆਦਤ ਨਹੀਂ ਫੋਟੋ ਮਾ ਪਾਉਣ ਦੀ ਕਿ ਮੈਂ ਕਿਸੇ ਦੇ ਦੁੱਖ ਸਹਿਰੀਕ ਹੋਇਆ ਮੈਨੂੰ ਪਤਾ ਉਹ ਦਰਦ ਹੈ ਉਹਨਾਂ ਮਾਪੇ ਦਾ ਵਾਕਈ ਨਹੀਂ ਆ ਬਾਬਾ ਇਹ ਜਿੰਨੀਆਂ ਗੱਲਾਂ ਨੇ ਬਹੁਤ ਸੈਂਸਿਟਿਵ ਨੇ ਇਹ ਸੈਂਸਿਟਿਵ ਨੇ ਬਾਤ ਦਾ ਬਤੰਗੜ ਬਣ ਜਾਂਦਾ ਪਰ ਇਹ ਗੱਲ ਇਹ ਧੰਮ ਦੀ ਸਟੈਲ ਇਕੰਦਰ ਖਾਨਾਂ ਦਾ ਨਹੀਂ ਹੈ ਇੱਥੋਂ ਜੋ ਬੋਲਾਂਗੇ ਇੱਥੋਂ ਬੋਲਾਂਗੇ ਜਦ ਤੱਕ ਜੀਏ ਬਾਬਾ ਕਿਸੇ ਦਾ ਵੀ ਪੁੱਤ ਜਾਂਦਾ ਨਾ ਉੱਥੇ ਤਾਂ ਜਾ ਜਾ ਕੇ ਟ੍ਰੈਕਟਰਾਂ ਨਾਲ ਫੋਟੋ ਮੱਗ ਝਾ ਕੇ ਅਗਲਾ ਐ ਪਾਉਂਦਾ ਵੀ ਲਓ ਜੀ ਮੈਂ ਨਹੀਂ ਪਿਛਲਾ ਪਹੀਨਾ ਤਾਂ ਰੋਟੀ ਖਾਦੀ ਨਹੀਂ ਬਾਬਾ ਪਹਿਲੇ ਕਹਿਆ ਜਬ ਤੱਕ ਜੀਏ ਮਾਤਾ ਰੋਏ ਬਹਿਣ ਰੋਏ ਦਸ ਮਾਸਾ ਰਹੇ ਤੇਰਾ ਦਿਨ ਤੱਕ ਪਰੀਆ ਰੋਏ ਫੇਰ ਕਰੇ ਕਰਵਾਸਾ ਉਹ ਕੱਲੀ ਮਾਇਆ ਬਾਬਾ ਉਹ ਉਹ ਦੋਨੇ ਜੀਵ ਉਹਦੇ ਦੇ ਰੋਜ਼ ਮਰਦੇ ਆਂ ਹੋਰ ਰੋਜ਼ ਮਰਦੇ ਆਂ ਹਰ ਕੱਲੇ ਸਿੱਧੂ ਦੀ ਬਾਤ ਨਹੀਂ ਐ ਇਥੋਂ ਕਿਸੇ ਦਾ ਵੀ ਦੀ ਪਤਾ ਨਹੀਂ ਸਾਰੇ ਹੁੰਦੇ ਆਂ ਅੰਦਰਾਂ ਦੇ ਟੁਕੜੇ ਆ ਆਪਾਂ ਅਰਦਾਸ ਕਰ ਸਕਦੇ ਆ ਮੈਂ ਤਾਂ ਉਦੋਂ ਤੋਂ ਹੀ ਜਦੋਂ ਵੀ ਇਦਾਂ ਦਾ ਭਰਾ ਕੋਈ ਕਹਿੰਦਾ ਵੀ ਯਾਰ ਬੋਲ ਉਹਦੇ ਬਾਰੇ ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ ਛੇ ਨਾ ਨਾ ਕਰੋ ਪੰਜਾਬ ਵਾਲਿਓ ਛੇ ਨਾ ਨਾ ਕਰੋ ਜਿਹਦੇ ਜਿੰਨੇ ਆ ਅਗਲੇ ਦਾ ਘਰੇ ਜਾ ਕੇ ਸੱਚ ਬਿਆਨ ਕਰਿਆ ਕਰੋ ਵੀ ਭਾਈ ਉਸ ਮੁੰਡੇ ਤੇ ਇੰਨੇ ਹੀ ਸਾਥ ਸੀ ਹਰ ਆਪਾਂ ਕਿਹੜੇ ਮੂੰਹ ਨਾਲ ਫਿਰ ਮਾਈਕ 'ਚ ਬੋਲਦੇ ਆ ਵੀ ਉਹਦੇ ਬਖਸ਼ੇ ਸਾਇ ਜਿੰਨੇ ਬਖਸ਼ਦਾ ਉਸ ਮੁੰਡੇ ਨੂੰ ਕਿਉਂਨੇ ਬਖਸ਼ੇ ਜੇ ਸੁੱਖ ਦੀ ਗੱਲ ਕਰਨੀ ਆ ਆਹ ਉਹਦੀ ਮਾਤਾ ਨੂੰ ਇਹ ਕਹਿ ਗਿਆ ਸੀ ਮਾ ਮਾਤਾ ਦੁਨੀਆ ਆਊਗੀ ਇੱਥੇ ਫੋਟੋ ਮਖ ਚਾਊਗੀ ਕਈ ਦਿਨੋਂ ਰੋਕੇ ਵੀ ਜਾਣਗੇ ਇਹ ਵੀ ਨਹੀਂ ਕਿ ਪਿਆਰ ਕਰਨ ਵਾਲੇ ਦੇ ਦਿਨੋਂ ਰੋਕੇ ਵੀ ਜਾਣਗੇ ਪਰ ਤੇਰਾ ਇੱਕੋ ਹੀ ਸਹਾਰਾ ਐ ਇਸ ਵੇਲੇ ਉਹ ਸੱਚੇ ਪਾਤਸ਼ਾਹ ਤੜ ਕੇ ਉੱਠ ਕੇ ਜਪਜੀ ਸਾਹਿਬ ਤੋਂ ਸ਼ੁਰੂ ਕਰ ਲੈ ਕਰ ਤੇ ਕੀਰਤਨ ਸੋਲੇ ਤੱਕ ਨਿਭ ਜਾ ਉਹ ਹੀ ਚਾਹੁੰਦੇ ਹੋ ਇੱਥੇ ਦੁਨੀਆ ਦੀ ਕੋਈ ਹੋਰ ਸਹਾਈ ਨਹੀਂ ਐ ਜਿਹੜੀ ਤੈਨੂੰ ਸਟੇਬਲ ਕਰ ਦੇ ਕੋਈ ਹੋਰ ਸਹਾਈ ਨਹੀਂ ਐ ਸੀ ਜਿਹੜੀ ਸਟੇਬਲ ਕਰ ਦੇ ਸੋਕ ਅਸੀਂ ਬਾਣਾ ਜਤਾਉਂਦੇ ਨਹੀਂ ਬਾਈ ਪਰ ਹਰ ਰੋਜ਼ ਸਰਬਤ ਦਾ ਭਲੇ ਚ ਹਾਦੀ ਦੀ ਪੈਰ ਤੇ ਸਾਰੇ ਆ ਜਾਂਦੇ ਬਾਬਾ ਜਦੋਂ ਕਈ ਤਰ੍ਹਾਂ ਨਾਲਕਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਤ ਦਾ ਭਲਾ ਉਹਦੇ ਚ ਆਪਣਾ ਸਿੱਧੂ ਵੀ ਆ ਜਾਂਦਾ